ਅੱਗੇ ਜਾ ਕੇ ਗੱਡੀ ਸਟਾਪ ਕਰ ਲਿਓ ਮੂਹਰੇ ਉੱਤੇ। ਹੁਣ ਇੱਧਰ ਨੂੰ ਮਾੜੀ ਗੱਡੀ ਰੱਖੋ ਮੇਰੇ ਵੱਲੋਂ ਤੇ ਸਿੱਧੀ ਕਰਕੇ ਕਲੱਚ ਫੁੱਲ, ਸਟਾਪ ਕਰੋ ਗੱਡੀ, ਗੇਅਰ ਕੱਢੋ, ਹੈਂਡ ਬ੍ਰੇਕ ਲਾ ਦਿਓ, ਕਲੱਚ ਛੱਡ ਦਿਓ। ਤੇ ਜਿਹੜੀ ਹੈ ਨਾ ਉਹ ਲਾਈਨ ਬਣੀ ਉਹ ਥੱਲੇ ਗੱਭੇ ਜਿਹੜੀ ਹੈ, ਉਹ ਸ਼ੀਸ਼ੇ ਵਿੱਚ ਰਾਈਟ ਸਾਈਡ ਤੋਂ ਦੇਖੋ, ਤੁਹਾਨੂੰ ਇੱਧਰੋਂ ਲਾਈਨ ਦੀਂਹਦੀ ਆ। ਤੇ ਇੱਕ ਇੱਧਰਲੇ ਪਾਸੇ ਵੀ ਜਿੱਥੇ ਘਾਹ ਜਿਹਾ ਹੋਇਆ ਆ, ਇੱਧਰੋਂ ਦੇਖੋ ਪਤਾ ਲੱਗਦਾ। ਤੇ ਆਪਾਂ ਗੱਡੀ ਗੱਭੇ ਹੀ ਰੱਖਣੀ ਹੈ ਇੱਥੇ ਤੇ ਸਿੱਧੀ ਗੱਡੀ ਬੈਕ ਲੈ ਕੇ ਜਾਣੀ ਆ ਆਪਾਂ, ਯਾਨੀ ਕਿ ਜਿਹੜੀ ਲਾਈਨਾਂ ਬਣੀਆਂ ਆਪਾਂ ਇਹਨੂੰ ਟੱਚ ਨਹੀਂ ਹੋਣ ਦੇਣਾ। ਪਹਿਲਾਂ ਦੇਖੋ ਹੁਣ ਜਦੋਂ ਹਨਾ ਇੱਥੋਂ ਗੱਡੀ ਤੁਸੀਂ ਬੈਕ ਕਰਨੀ ਆ, ਜਿਹੜਾ ਸਟੀਅਰਿੰਗ ਆ, ਸਟੀਅਰਿੰਗ ਦੀ ਜਿਹੜੀ ਕਟਾਈ ਆ, ਇਹਨੂੰ ਜੇ ਲੈਫਟ ਕੱਟਦੇ ਆ ਤਾਂ ਇਹਨੇ ਲੈਫਟ ਹੀ ਆਉਣਾ ਆ ਗੱਡੀ ਨੇ, ਯਾਨੀ ਕਿ ਬੈਕ ਸਾਈਡ ਜਿਹੜੀ ਆ ਉਹ ਲੈਫਟ ਘੁੰਮਣੀ ਆ ਤੇ ਮੂਹਰਲਾ ਹਿੱਸਾ ਆ ਉਹ ਰਾਈਟ ਘੁੰਮਣਾ ਆ, ਠੀਕ ਆ। ਜੇ ਇਹਨੂੰ ਆਪਾਂ ਰਾਈਟ ਕੱਟਦੇ ਆ ਤਾਂ ਜਿਹੜੀ ਬੈਕ ਸਾਈਡ ਆ ਉਹ ਰਾਈਟ ਜਾਣੀ ਆ, ਮੂਹਰਲਾ ਹਿੱਸਾ ਲੈਫਟ ਘੁੰਮਣਾ ਆ। ਬਾਕੀ ਤੁਸੀਂ ਬੈਕ ਸਾਈਡ ਦੇਖਣੀ ਆ ਕਿੱਧਰ ਨੂੰ ਜਾਂਦੀ ਆ। ਤੇ ਯਾਨੀ ਕਿ ਜੇ ਤੁਸੀਂ ਮੰਨ ਲਓ ਲੈਫਟ ਮੋੜ ਕੱਟਣਾ ਚਾਹੁੰਦੇ ਆ ਤਾਂ ਸਟੀਅਰਿੰਗ ਲੈਫਟ ਕੱਟ ਸਕਦੇ ਆ, ਰਾਈਟ ਮੋੜ ਕੱਟਣਾ ਚਾਹੁੰਦੇ ਆ ਤਾਂ ਸਟੀਅਰਿੰਗ ਰਾਈਟ ਕੱਟ ਸਕਦੇ ਆ, ਠੀਕ ਆ। ਪਰ ਹੁਣ ਆਪਾਂ ਇੱਥੇ ਮੋੜ ਨਹੀਂ ਕੱਟਣਾ, ਇੱਥੋਂ ਆਪਾਂ ਗੱਡੀ ਸਿੱਧੀ ਬੈਕ ਲੈ ਕੇ ਜਾਣੀ ਆ। ਤੇ ਸਟੀਅਰਿੰਗ ਤੁਹਾਡਾ ਮਾੜਾ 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 ਹੀ ਮੂਵ ਹੋਣਾ ਆ, ਜ਼ਿਆਦਾ ਨਹੀਂ ਮੂਵ ਕਰਨਾ। ਜਿੱਦਾਂ ਹੁਣ ਇੰਨਾ ਇੰਨਾ ਨਾ ਮੂਵ ਕਰਿਓ, ਬਹੁਤ ਘੱਟ ਹੀ ਮੂਵ ਹੋਣਾ ਸਟੀਅਰਿੰਗ ਆਪਣਾ। ਬਾਕੀ ਜਦੋਂ ਗੱਡੀ ਆਪਾਂ ਬੈਕ ਕਰਨੀ ਆ, ਜਿੱਦਾਂ ਹੁਣ ਆਪਣੀ ਗੱਡੀ ਆ ਨਾ ਸਿੱਧੀ ਆ, ਤੇ ਜੇ ਗੱਡੀ ਤੁਹਾਡੀ ਰਾਈਟ ਸਾਈਡ ਨੂੰ ਜਾਂਦੀ ਆ ਤੇ ਤੁਹਾਨੂੰ ਸ਼ੀਸ਼ੇ ਵਿੱਚੋਂ ਪਤਾ ਲੱਗਣਾ ਕਿ ਗੱਡੀ ਆਪਣੀ ਉੱਧਰ ਨੂੰ ਜਾਣ ਲੱਗ ਪਈ ਆ, ਲਾਈਨ ਦੇ ਨਾਲ ਟੱਚ ਹੋਣ ਲੱਗੀ ਆ। ਜੇ ਰਾਈਟ ਨੂੰ ਜਾਂਦੀ ਆ, ਉਹ ਤੋਂ ਉਲਟ ਕੱਟਣੀ ਪੈਣੀ ਆ ਲੈਫਟ ਨੂੰ, ਤੇ ਤੁਹਾਡੀ ਗੱਡੀ ਉੱਥੋਂ ਲੈਫਟ ਹੋਣ ਲੱਗ ਪੈਣੀ ਆ। ਮੁੜ ਕੇ ਜਦੋਂ ਉੱਧਰੋਂ ਸਪੇਸ ਹੋ ਜਾਣੀ ਆ, ਜਦੋਂ ਗੱਡੀ ਆਪਣੀ ਦਾ ਲੈਫਟ ਹੋਣੀ ਆ, ਮੁੜ ਕੇ ਤੁਹਾਨੂੰ ਟਾਇਰ ਕੱਟਣੇ ਪੈਣੇ ਰਾਈਟ ਨੂੰ। ਫਿਰ ਗੱਡੀ ਜਦੋਂ ਸਿੱਧੀ ਹੋ ਗਈ, ਫਿਰ ਟਾਇਰ ਜਿਹੜੇ ਉਹ ਸਿੱਧੇ ਕਰਨੇ ਪੈਣੇ। ਜਦੋਂ ਸਟੀਅਰਿੰਗ ਤੁਹਾਡਾ ਇੱਥੇ ਹੋਣਾ ਆ, ਫਿਰ ਸਟੀਅਰਿੰਗ ਸਿੱਧਾ ਹੈ ਤਾਂ ਫਿਰ ਟਾਇਰ ਸਿੱਧੇ ਹੋਣੇ ਆ। ਬਾਕੀ ਤੁਹਾਨੂੰ ਅੰਦਾਜ਼ਾ ਵੀ ਲਾਉਣਾ ਪੈਣਾ ਕਿ ਗੱਡੀ ਕਿੱਧਰ ਨੂੰ ਜਾਂਦੀ ਹੈ। ਸ਼ੀਸ਼ੇ ਦੋਨੇ ਦੇਖਣੇ ਆ, ਸ਼ੀਸ਼ੇ ਦੇਖਿਓ, ਮੂਹਰੇ ਦੇਖਿਓ, ਜਾਣੀ ਕਿ ਧਿਆਨ ਸਾਰੇ ਪਾਸੇ ਆਪਾਂ ਰੱਖਣਾ ਆ, ਠੀਕ ਹੈ। ਤੇ ਜਦੋਂ ਹੁਣ ਆਪਾਂ ਗੱਡੀ ਚਲਾਵਾਂਗੇ, ਰੇਸ ਤੁਸੀਂ ਦੱਬਣੀ ਨਹੀਂ ਗੀ ਆ। ਜਿਹੜਾ ਰਾਈਟ ਪੈਰ ਆ ਉਹ ਬ੍ਰੇਕ ਦੇ ਉੱਤੇ ਰੱਖ ਲਿਓ, ਰੇਸ ਦੀ ਕੋਈ ਲੋੜ ਨਹੀਂ ਹੈਗੀ ਆ। ਜਦੋਂ ਆਪਾਂ ਕਲੱਚ ਛੱਡਣਾ ਆ, ਕਲੱਚ ਆਪਾਂ ਥੋੜ੍ਹਾ ਛੱਡਣਾ ਆ, ਜ਼ਿਆਦਾ ਨਾ ਕਲੱਚ ਛੱਡਿਓ। ਜੇ ਜ਼ਿਆਦਾ ਕਲੱਚ ਛੱਡਤਾ ਗੱਡੀ ਤੁਹਾਡੀ ਤੇਜ਼ ਬਹੁਤ ਹੋ ਜਾਣੀ, ਗੱਡੀ ਤੁਹਾਡੇ ਕੋਲ ਕੰਟਰੋਲ ਨਹੀਂ ਹੋਣੀ ਆ। ਯਾਨੀ ਕਿ ਜਦੋਂ ਆਪਾਂ ਕਲੱਚ ਛੱਡਣਾ, ਜਿੱਥੇ ਗੱਡੀ ਚੱਲ ਪਈ ਆ ਉੱਥੇ ਆਪਾਂ ਕਲੱਚ ਰੋਕ ਕੇ ਰੱਖਣਾ, ਗੱਡੀ ਹੌਲੀ ਹੌਲੀ ਬੈਕ ਲੈ ਕੇ ਆਉਣੀ ਆ, ਤੇਜ਼ ਨਹੀਂ ਗੱਡੀ ਬੈਕ ਲੈ ਕੇ ਆਉਣੀ ਆ, ਠੀਕ ਆ। ਚਲੋ ਹੈਂਡ ਬ੍ਰੇਕ ਡਾਊਨ ਕਰੋ। ਆ ਦੇਖੋ ਜਿੱਥੇ ਆਰ ਲਿਖੀ ਹੋਆ ਰਿਵਰਸ ਗੇਅਰ ਆ, ਸਾਰਾ ਲੀਵਰ ਆਪਣੀ ਸਾਈਡ ਨੂੰ ਕਰਕੇ ਇਹਨੂੰ ਬੈਕ ਕਰ ਦੇਣਾ ਆ। ਕਲੱਚ ਫੁੱਲ ਦੱਬੋ, ਹੂੰ ਰਿਵਰਸ ਗੇਅਰ ਪਾਓ, ਸਾਰਾ ਉਧਰ ਨੂੰ ਕਰਕੇ ਪਿੱਛੇ ਨੂੰ, ਠੀਕ ਆ। ਤੇ ਹੁਣ ਆਪਾਂ ਕਲੱਚ ਛੱਡਣਾ ਥੋੜਾ, ਨਾਲੇ ਪਿੱਛੇ ਦੇਖ ਲਓ ਰੋਡ ਖਾਲੀ ਆ, ਕੋਈ ਪਿੱਛੇ ਤਾਂ ਨਹੀਂ ਆਉਂਦਾ, ਠੀਕ ਹੈ ਹਨਾ। ਚਲੋ ਬ੍ਰੇਕ ਛੱਡੋ, ਬ੍ਰੇਕ ਛੱਡ ਦਿਓ, ਬ੍ਰੇਕ ਦੇ ਉੱਤੇ ਪੈਰ ਰੱਖੋ ਉੱਦਾਂ। ਜੇ ਲੋੜ ਪਈ ਤਾਂ ਤੁਸੀਂ ਕਲੱਚ ਦਬਾ ਕੇ ਬ੍ਰੇਕ ਲਾ ਸਕਦੇ ਹੋ। ਜੇ ਬੈਲੈਂਸ ਆਊਟ ਹੋ ਗਿਆ, ਨਹੀਂ ਪਤਾ ਲੱਗਦਾ, ਗੱਡੀ ਰੋਕ ਦਿਓ। ਚਲੋ ਹੌਲੀ ਹੌਲੀ ਕਲੱਚ ਛੱਡੋ, ਹੁਣ ਛੱਡੋ ਹੌਲੀ ਹੌਲੀ ਕਲੱਚ। ਜਿੱਥੇ ਗੱਡੀ ਚੱਲ ਪਈ ਉੱਥੇ, ਹਾਂ ਇੰਨਾ ਕਲੱਚ ਬਹੁਤ ਹੈ, ਐਨ ਹੌਲੀ ਹੌਲੀ ਗੱਡੀ ਲੈ ਕੇ ਆਉਣੀ ਆਪਾਂ।
ਚਲੋ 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 ਚਲੋ, ਠੀਕ ਹੈ। ਜਿੱਥੇ ਨਾ ਸਮਝ ਲੱਗੇ ਗੱਡੀ ਸਟਾਪ ਕਰ ਲਿਓ। ਜੇ ਲੱਗਦਾ ਗੱਡੀ ਰਾਈਟ ਜਾਂਦੀ ਆ, ਮਾੜੀ ਲੈਫਟ ਕਰ ਲਿਓ। ਠੀਕ ਆ, ਉੱਦਾਂ ਸਹੀ ਜਾਂਦੀ ਆ। ਠੀਕ ਆ, ਠੀਕ ਆ, ਸਹੀ ਆ, ਸਹੀ ਆ, ਠੀਕ ਆ। ਚਲੋ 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 ਚਲੋ, ਹਮ, ਠੀਕ ਹੈ, ਠੀਕ ਹੈ। ਸਟਾਪ ਕਰੋ ਪਹਿਲਾਂ ਗੱਡੀ ਇੱਥੇ, ਬ੍ਰੇਕ ਲਾਓ। ਹੁਣ ਤੁਸੀਂ ਸ਼ੀਸ਼ੇ ਵਿੱਚ ਦੇਖੋ, ਲੈਫਟ ਸ਼ੀਸ਼ੇ ਵਿੱਚੋਂ ਗੱਡੀ ਆਪਣੀ ਲੈਫਟ ਨੂੰ ਆ ਗਈ ਆ, ਆ ਗਈ ਆ ਨਾ, ਲਾਈਨ ਦੇ ਕੋਲ ਆ ਗਈ ਆ।
ਹਾਂਜੀ।
ਤੁਹਾਨੂੰ ਸਟੀਅਰਿੰਗ ਹੁਣ ਰਾਈਟ ਕੱਟਣਾ ਪੈਣਾ ਆ। ਹਾਂ, ਰਾਈਟ ਕਰੋ, ਜ਼ਿਆਦਾ ਕਰ ਲਓ ਰਾਈਟ ਨੂੰ, ਕਰ ਲਓ, ਕਰ ਲਓ, ਥੋੜ੍ਹਾ ਹੋਰ ਕਰ ਲਓ, ਬਸ। ਹੁਣ ਗੱਡੀ ਤੁਹਾਡੀ ਮੂਵ ਹੋਣੀ ਆ ਰਾਈਟ ਨੂੰ, ਯਾਨੀ ਕਿ ਲੈਫਟ ਨੂੰ ਗੱਡੀ ਆ ਗਈ ਆ, ਹੁਣ ਆਪਾਂ ਰਾਈਟ ਕਰਨੀ ਆ। ਥੋੜ੍ਹਾ ਕਲੱਚ ਛੱਡੋ। ਹੁਣ ਜਦੋਂ ਇੱਧਰੋਂ ਸਪੇਸ ਹੋ ਜਾਣੀ ਆ, ਮੁੜ ਕੇ ਟਾਇਰ ਸਿੱਧੇ ਵੀ ਕਰਨੇ ਪੈਣੇ ਆ, ਯਾਨੀ ਕਿ ਲੈਫਟ ਕੱਟ ਕੇ ਟਾਇਰ ਸਿੱਧੇ ਕਰ ਲਓ ਜਦੋਂ ਗੱਡੀ ਸਿੱਧੀ ਹੋ ਜਾਊਗੀ। ਚਲੋ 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 ਚਲੋ, ਹੋ ਗਈ ਸਪੇਸ, ਲੈਫਟ ਕਰੋ। ਹਾਂ, ਗੱਡੀ ਹਲੇ ਟੇਢੀ ਹੈ ਨਾ, ਆਹ ਥੋੜ੍ਹੀ ਲੈਫਟ ਕੀਤੀ, ਗੱਡੀ ਸਿੱਧੀ ਹੋ ਗਈ ਤੇ ਟਾਇਰ ਸਿੱਧੇ। ਚਲੋ ਥੋੜ੍ਹੀ ਇੱਧਰ ਨੂੰ, ਬਸ ਸ਼ੀਸ਼ੇ ਦੇਖਣੇ ਆਪਾਂ, ਟਾਇਰ ਸਿੱਧੇ ਰੱਖਿਓ। ਸਹੀ ਹੈ, ਸਹੀ ਹੈ। ਚਲੋ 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 ਚਲੋ, ਸਟਾਪ ਗੱਡੀ ਕਰੋ, ਬ੍ਰੇਕ ਲਾਓ। ਚਲੋ ਗੇਅਰ ਕੱਢੋ ਹੁਣ, ਪਹਿਲਾ ਗੇਅਰ, ਫਿਰ ਗੱਡੀ ਅੱਗੇ ਨੂੰ ਕਰੋ। ਚਲੋ ਅੱਗੇ ਫਿਰ ਬੈਕ ਲੈ ਕੇ ਆਉਣੀ ਆ, ਇੱਦਾਂ ਹੀ ਗੱਡੀ ਬੈਕ ਲੈ ਕੇ ਆਉਣੀ ਆ ਫਿਰ ਦੁਬਾਰਾ। ਚਲੋ ਕਲੱਚ ਛੱਡੋ।